ਹਾਂਜੀ ਰਾਣਾ ਜੀ, ਜਿਹੜੀ ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਕੀ ਜਿਹੜੇ ਮੁੱਦੇ ਨੇ ਵਿਚਾਰੇ ਗਏ ਨੇ ਉਹਦੇ 'ਚ ਤੇ ਸ਼ਹਿਰ ਦੇ ਵਿਕਾਸ ਵਾਸਤੇ ਕੀ ਅ, ਅਜੋਕੇ ਜਿਹੜੇ ਪ੍ਰੋਜੈਕਟ ਲਿਆਂਦੇ ਗਏ ਨੇ?
ਪ੍ਰੋਜੈਕਟ ਲਿਆਉਣ ਦੀ ਨਹੀਂ, ਕੰਮ ਕਰਨ ਦੀ ਲੋੜ ਹੈ। ਔਰ ਅੱਜ ਦਾ ਯਾਰ ਮੇਰਾ ਕਮਿਸ਼ਨਰ ਨਾਲ ਸਮਝੌਤਾ, ਅੱਜ ਮੈਂ ਕੁਝ ਨਹੀਂ ਉਹਦੇ ਉਲਟ ਬੋਲਣਾ, ਲੇਕਿਨ ਚੌਦਾਂ ਕਰੋੜ ਤੋਂ ਵੱਧ ਪੈਸਾ ਕਮੇਟੀ 'ਚ, ਕਾਰਪੋਰੇਸ਼ਨ 'ਚ ਪਿਆ ਔਰ ਇਹ ਤੋਂ ਪਹਿਲੇ ਵੀ ਕੰਮ ਚੱਲ ਰਹੇ ਜਿਹੜੇ ਅਧੂਰੇ ਨੇ। ਅੱਜ ਮੂਡ ਸੀਗਾ ਕਿ ਵੀ ਲੋਕਾਂ ਦੇ ਮੁੱਦੇ ਸਾਰੇ ਚੱਕਾਂ, ਤੇ ਮੈਂ ਸਾਰਿਆਂ ਤੇ ਮੈਂ ਮੈਂ ਕਿਹਾ ਚੱਕਣਾ ਹੀ ਕੋਈ ਨਹੀਂ, ਦੋ ਗੱਲਾਂ ਕਰਨੀਆਂ ਇਹਨਾਂ ਨਾਲ। ਪਹਿਲੀ ਗੱਲ ਕਿ ਲੋਕ ਅੱਜ ਗੰਦਗੀ 'ਚ ਜਿਹੜੇ ਰਹਿ ਰਹੇ ਨੇ, ਗੰਦਗੀ ਦੋ ਕਿਸਮ ਦੀ ਆ, ਇੱਕ ਸੀਵੇਜ ਜਾਂ ਸੀਵਰੇਜ ਜਿਹਨੂੰ ਕਹਿੰਦੇ ਆਪਾਂ, ਸੀਵਰੇਜ ਦਾ ਬੈਕ ਮਾਰਨਾ, ਔਰ ਇਹ ਹਰ ਮੁਹੱਲੇ 'ਚ ਪ੍ਰੋਬਲਮ ਹੈ। ਔਰ ਬਾਰ-ਬਾਰ ਅਸੀਂ ਇਹੀ ਕਰ ਗੱਲਾਂ ਕਰਦੇ ਰਹੇ ਇਹਨਾਂ ਨਾਲ, ਲੇਕਿਨ ਜਿਹੜੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ ਉਹ ਮੈਂ ਖੁਦ ਕੀਤਾ। ਮੈਂ ਇੱਕ ਠੇਕੇਦਾਰ ਲਿਆਂਦਾ ਜਿਹਨੇ ਨੌ ਲੱਖ ਰੁਪਈਆ ਮਹੀਨੇ ਦਾ ਲੈਣਾ, ਔਰ ਇੱਕ ਟੀਮ ਨੌ ਲੱਖ ਰੁਪਈਏ, ਦੋ ਟੀਮਾਂ ਅਠਾਰਾਂ ਲੱਖ ਰੁਪਈਏ। ਅੱਜ ਤੋਂ ਦੂਜੀ ਟੀਮ ਵੀ ਚਾਲੂ ਹੋ ਗਈ। ਹੁਣ ਤੁਹਾਨੂੰ ਵੀ ਸਵਾਦ ਨਹੀਂ ਆਉਣਾ ਇੱਥੇ ਮੇਰੀਆਂ ਗੱਲਾਂ ਸੁਣਨ ਦਾ, ਤੂੰ ਤਾਂ ਲਾਉਣਾ ਵੀ ਨਹੀਂ, ਮੇਰੀ ਚਲਾਉਣੀ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਹੋਰ ਚਲਾ ਦੂੰਗਾ, ਪੁੱਤਰ ਹੈ ਮੇਰਾ ਵੈਸੇ ਤਾਂ, ਲੇਕਿਨ ਤੁਹਾਨੂੰ ਲਿਜਾ ਕੇ ਦਿਖਾਵਾਂਗਾ ਕਲੀਨ ਕਿਸ ਹਿਸਾਬ ਨਾਲ ਕਰ ਰਿਹਾ, ਬਿਲਕੁਲ ਨਾਲੀਆਂ ਦੀ ਸਫਾਈ। ਔਰ ਦੋ ਟੀਮਾਂ ਲੱਗਣਗੀਆਂ, ਤਿੰਨਾਂ ਸਾਢੇ ਤਿੰਨਾਂ ਚੌਂ ਮਹੀਨਿਆਂ 'ਚ ਕਰ ਦੇਣਗੀਆਂ ਸਾਰਾ ਸ਼ਹਿਰ। ਫਿਰ ਮੇਨ ਸਫਾਈ ਜਿਹੜੀ ਆ ਸੁਪਰ ਸਕਸ਼ਨ ਨਾਲ ਹੋਣੀ ਚਾਹੀਦੀ ਆ, ਜਿਹੜੀਆਂ ਸਾਡੀਆਂ ਮੇਨ ਵੱਡੇ ਵੱਡੇ ਹੂਡਾ ਤੋਂ ਲੈ ਕੇ ਮਾਰਕਫੈੱਡ ਚੌਂਕ, ਸ਼ੇਖੂਪੁਰ ਤੋਂ ਲੈ ਕੇ ਮਾਰਕਫੈੱਡ ਚੌਂਕ, ਔਰ ਇਸੇ ਤਰ੍ਹਾਂ ਜਿਹੜੀ ਸਾਡੀ ਚੂਹੜਲ ਚੁੰਗੀ ਆ ਉਹਦੇ ਤੋਂ ਪਿੱਛੇ ਪਿੱਛੇ ਆਉਂਦਾ ਸੀਵੇਜ ਆਪਣੇ ਇਸ ਸਾਈਡ ਦੀ ਬਾਗ ਦੇ ਲਾਗੇ ਦੀ ਜਾਂਦਾ, ਇਹਦੀ ਵੀ ਸੁਪਰ ਸੈਕਸ਼ਨ ਇਹਨਾਂ ਦੋ ਤਿੰਨਾਂ ਇਲਾਕਿਆਂ 'ਚ ਚੱਲੂਗਾ। ਔਰ ਜਿਹੜੀਆਂ ਬ੍ਰਾਂਚਸ ਆ ਜਿਹੜੀਆਂ ਆ ਕੇ ਇਹਦੇ 'ਚ ਪੈਂਦੀਆਂ ਛੋਟੇ ਛੋਟੇ ਪੈਪ ਮੁਹੱਲਿਆਂ ਦੇ, ਉਹਨਾਂ ਦੀ ਸਫਾਈ ਉਹਨਾਂ ਨਾਲ ਕਰਨਾ। ਤੇ ਡਿਵੈਲਪਮੈਂਟ ਦੀ ਗੱਲ, ਚੌਦਾਂ ਕਰੋੜ ਖਰਚਣ ਦੀ ਗੱਲ ਕੋਈ ਨਹੀਂ ਹੋਈ, ਇਹ ਚੁੱਪ ਕਰਕੇ ਬੈਠੇ ਨੇ। ਚਲੋ ਮੈਂ ਕਿਹਾ ਵੀ ਅੱਜ ਤੁਸੀਂ ਮੇਰੇ ਦੋ ਕੰਮ ਪਾਸ ਕਰ ਦਿਓ, ਇੱਕ ਸੁਪਰ ਸੈਕਸ਼ਨ ਨਾਲ ਮੇਨ ਜਿਹੜੀ ਸੀਵੇਜ ਜਾ ਰਿਹਾ, ਉਹਨੂੰ ਸਾਫ਼ ਕਰੀਏ। ਤੇ ਦੂਜਾ ਜਿਹੜਾ ਛੋਟੀ ਲਾਈਨਾਂ ਅਸੀਂ ਠੇਕੇਦਾਰ ਲਾਏ ਆ, ਜਿੰਨੇ ਦਿਨ ਨਹੀਂ ਲਾਏ ਉਨੇ ਦਿਨ ਤਾਂ ਮੈਂ ਦਊਂਗਾ ਪੈਸੇ। ਦੋ ਮਹੀਨੇ ਲੱਗਣ, ਤਿੰਨ ਮਹੀਨੇ ਲੱਗਣ, ਜੇ ਪਾਸ ਹੋ ਗਿਆ ਹੋ ਗਿਆ, ਨਹੀਂ ਹੋ ਗਿਆ ਤਾਂ ਫਿਰ ਹੁਣ ਕੋਰਟ ਲੱਗ ਜਾਣਾ।
ਜਿਹੜੇ ਰਾਣੇ ਤੁਸੀਂ ਕਹਿੰਦੇ ਦੋ ਜਿਹੜੇ ਕਨਸੈਪਟ ਨਵੇਂ ਸ਼ੁਰੂ ਕੀਤੇ ਗਏ, ਉਹ ਬੰਦੇ ਪ੍ਰਾਈਵੇਟ ਰੱਖੇ ਗਏ ਕਿੱਦਾਂ?
ਉਹ ਯਾਰ ਠੇਕੇਦਾਰ ਆ, ਪ੍ਰਾਈਵੇਟ ਠੇਕੇਦਾਰੀ ਸਿਸਟਮ ਨਹੀਂ ਆ, ਉਹ ਠੇਕਾ ਆ।
ਓਕੇ।
ਕਿੱਥੋਂ ਲਿਆਂਦੇ ਗਏ ਸਰ ਇਹ ਜਿਹੜੇ ਬੰਦੇ?
ਇਹ ਬਾਹਰ ਲੱਭ ਗਏ, ਜਿੱਦਾਂ ਤੂੰ ਲੱਭ ਗਿਆ ਸੀ ਨਾ ਮੈਨੂੰ, ਇੱਦਾਂ ਹੀ ਇਹ ਲੱਭ ਗਏ। ਲੇਕਿਨ ਇਹ ਤੁਹਾਨੂੰ ਮੈਂ ਚੱਲ ਕੇ ਦਿਖਾਉਣਾ, ਬਣਾਉਣਾ ਉਹਨਾਂ ਨਾਲ।
ਸਰ, ਜਿਹੜੇ ਠੇਕੇਦਾਰ ਜਿਹੜੇ ਰੱਖੇ,
ਇਹ ਇਹ ਠੇਕੇਦਾਰ ਹੈ, ਮੋਹਾਲੀ ਵਗੈਰਾ ਕੰਮ ਕਰਦੇ ਰਹੇ
ਉਹ ਠੇਕੇਦਾਰਾਂ ਦੇ ਅੰਦਰ ਸਰ ਕਿੰਨੇ ਕਿੰਨੇ ਬੰਦੇ ਕੰਮ ਕਰਦੇ ਆ?
ਆ। ਚੱਲ ਕੇ ਤੁਹਾਨੂੰ ਸਾਰਾ ਦਿਖਾ ਦੇਣੇ, ਆਓ ਚੱਲੀਏ, ਆਓ।